ਜੱਸੀ, ਉਹ ਯਾਰ ਟਿਫਨ ਲਿਆ ਦੇ, ਰੋਜ਼ ਹੀ ਲੇਟ ਹੋ ਜਾਣਾ। ਉਹ ਜੱਸੀ, ਉਹ ਯਾਰ ਸੁਣਦਾ ਨਹੀਂ?
ਆ ਰਹੀ ਆ। ਲੇਟ ਹੋਣ ਨੂੰ ਤਾਂ ਬੜਾ ਇੱਥੇ ਜੱਜ ਦੀ ਕੁਰਸੀ ਤੇ ਬਹਿਣਾ ਵੱਡੇ ਮਹਾਰਾਜੇ ਨੇ।
ਉਹ ਤੇਰੇ ਬੋਲ ਫੁਰਜਣ, ਧਰਮ ਨਾਲ ਤੇਰੇ ਸਾਰੇ ਸ਼ੌਂਕ ਪੂਰੇ ਕਰ ਦੂੰ, ਫੇਰ ਨਹੀਂ ਕੋਈ ਲਾਂਭਾ ਰਹਿਣ ਦਿੰਦਾ।
ਤੂੰ ਬਸ ਕਰ, ਇੰਨੇ ਵੱਡੇ ਨਾ ਸੁਪਨੇ ਨਾ ਦੇਖ। ਤੇਰੇ ਵਰਗਾ ਅਨਪੜ੍ਹ ਨਾ ਛੋਟੀ ਮੋਟੀ ਦੁਕਾਨ ਕਰ ਸਕਦਾ ਹੈ, ਛੋਟੀ ਮੋਟੀ ਨੌਕਰੀ ਕਰ ਸਕਦਾ, ਹੋਰ ਤੇਰੇ ਪੱਲੇ ਕੁਛ ਨਹੀਂ ਹੈਗਾ।
ਉਹ ਯਾਰ ਤੇਰੇ ਨਾਲ ਤਾਂ ਨਾ ਗੱਲ ਕਰਨੇ ਕੋ ਨਾ ਆਇਆ, ਕਦੇ ਹੱਸ ਵੀ ਲਿਆ ਕਰ, ਸਾਰਾ ਦਿਨ ਕਲੇਸ਼ੇ ਪਾਈ ਰੱਖਦੀ ਆ।
ਹਾਂ, ਕਲੇਸ਼ ਹੀ ਲੱਗਣਾ। ਮੇਰੇ ਵਰਗੀ ਪੜ੍ਹੀ ਲਿਖੀ ਤੇਰੇ ਅਨਪੜ੍ਹ ਦੇ ਪੱਲੇ ਪੈ ਗਈ। ਪਤਾ ਨਹੀਂ ਕੀ ਦੇਖਿਆ ਸੀ ਮੇਰੇ ਮਾਪਿਓ ਨੇ ਤੇਰੇ 'ਚ ਜਿਹੜਾ ਤੈਨੂੰ ਪਸੰਦ ਕਰ ਲਿਆ।
ਉਹ ਯਾਰ ਐਡਾ ਵੀ ਅਨਪੜ੍ਹ ਨਹੀਂ ਹੈਗਾ ਜਿੰਨਾ ਸਮਝੀ ਜਾਂਦੀ ਆ, 12 ਪੜ੍ਹਿਆ ਮੈਂ। ਓਏ ਤੇਰੀ ਕਿਸਮਤ ਚੰਗੀ ਤੇ ਜਿਹੜਾ ਤੇਰੇ ਪੱਲੇ ਮੈਂ ਪੈ ਗਿਆ, ਜਿਹੜਾ ਤੈਨੂੰ ਕੁਝ ਬੋਲਦਾ ਨਹੀਂ।
ਉਹ 12 ਪੜ੍ਹਿਆ ਨਾ ਅਨਪੜ੍ਹ ਹੀ ਹੁੰਦਾ। ਆ ਦੇਖ ਲੈ, ਸੁੱਖ ਨਾਲ PhD ਕੀਤੀ ਹੈ। ਇਹਨੂੰ ਕਹਿੰਦੇ ਪੜ੍ਹਿਆ ਲਿਖਿਆ, ਨਾ ਕਿ 12 ਪੜ੍ਹਿਆ। ਮੇਰੇ ਅੱਗੇ ਬੋਲਣ ਜੋਗਾ ਨਹੀਂ ਹੈਗਾ ਤੂੰ, ਨਾ ਤੈਨੂੰ ਪਾਣ ਦਾ ਢੰਗ ਹੈ ਨਾ ਬੋਲਣ ਦਾ। ਵੱਡਾ ਆਇਆ। ਯਾਰ ਇਹਦਾ ਫੋਨ ਕਿੱਥੋਂ ਆ ਗਿਆ? ਹੈਲੋ, ਹਾਂਜੀ, ਆ ਗਈ ਯਾਦ?
ਉਹ ਆਹੋ, ਮੈਂ ਤਾਂ ਸ਼ੁਕਰ ਆ ਤੈਨੂੰ ਯਾਦ ਵੀ ਕਰ ਲਿਆ, ਤੂੰ ਤਾਂ ਭੁੱਲ ਹੀ ਗਈ ਸੀ। ਲੱਗਦਾ ਜੀਜੂ ਨਾਲ ਬਿਜ਼ਨਸ 'ਚ ਹੱਥ ਵਟਾਉਣ ਲੱਗ ਗਈ ਐ।
ਨਹੀਂ ਯਾਰ, ਐਕਚੁਅਲੀ ਮੈਂ ਬਸ ਨਾ ਅਸੀਂ ਬਾਹਰ ਘੁੰਮਣ ਗਏ ਸੀਗੇ, ਉਹ ਉੱਥੇ ਬਿਜ਼ੀ ਸੀਗੇ, ਬਸ ਥੋੜ੍ਹੇ ਦਿਨ ਪਹਿਲਾਂ ਹੀ ਆਏ ਆ।
ਉਹ ਅੱਛਾ ਜੀ, ਫਿਰ ਤੂੰ ਕੋਈ ਫੋਟੋ ਜਾਂ ਰੀਲ ਕਿਉਂ ਨਹੀਂ ਪਾਈ ਇੰਸਟਾਗ੍ਰਾਮ ਤੇ, ਨਾ ਹੀ WhatsApp ਤੇ ਕੋਈ ਸਟੇਟਸ ਪਾਇਆ?
ਉਹ ਯਾਰ ਮੇਰਾ ਨਾ ਆਈਫੋਨ ਚੋਰੀ ਹੋ ਗਿਆ ਸੀਗਾ, ਸਾਰੀਆਂ ਰੀਲਸ ਤੇ ਫੋਟੋਜ਼ ਉਹਦੇ ਵਿੱਚ ਹੀ ਸੀ, ਕਿਵੇਂ ਪਾਉਂਦੀ, ਬਸ ਤਾਂ ਕਰਕੇ।
ਓਹੋ, ਓਕੇ ਓਕੇ। ਤੂੰ ਤਾਂ ਯਾਰ ਕੋਈ ਜੀਜੂ ਦੀ ਹੁਣ ਤੱਕ ਫੋਟੋ ਵੀ ਨਹੀਂ ਦਿਖਾਈ ਮੈਨੂੰ, ਲੱਗਦਾ ਜ਼ਿਆਦਾ ਸੋਹਣਾ ਹੈ।
ਹੁਣ ਨਹੀਂ ਯਾਰ, ਭੁੱਲ ਜਾਂਦੀ ਆ ਨਾ। ਕੋਈ ਨਾ, ਜਦ ਤੂੰ ਇੰਡੀਆ ਆਈ ਨਾ ਉਦੋਂ ਮਿਲਵਾਉਂਗੀ।
ਠੀਕ ਹੈ, ਠੀਕ ਹੈ।
ਐਕਚੁਅਲੀ ਨਾ ਤੇਰੇ ਜੀਜੂ ਆ ਗਏ, ਬਸ ਹੁਣੇ ਆਫਿਸ ਤੋਂ ਆਏ ਆ, ਮੈਂ ਬਾਅਦ 'ਚ ਗੱਲ ਕਰਾਂ ਤੇਰੇ ਨਾਲ।
Bye, take care.
ਪਤਾ ਨਹੀਂ ਕਦੋਂ ਤੱਕ ਝੂਠ ਬੋਲੂੰਗੀ, ਕਿੰਨੇ ਵਾਰੀ ਝੂਠ ਬੋਲਾਂ ਕਿ ਮੈਂ ਸ਼ਾਹੀ ਜ਼ਿੰਦਗੀ ਜੀ ਰਹੀ ਹਾਂ। ਇੰਨੇ ਵੱਡੇ ਘਰ 'ਚ ਮੈਂ ਛੋਟੇ ਜਿਹੇ ਘਰ 'ਚ ਆ ਗਈ ਹਾਂ ਤੇ ਮੇਰਾ ਘਰ ਵਾਲਾ ਵੀ ਮੈਨੂੰ ਇਹੋ ਜਿਹਾ ਮਿਲਿਆ ਜਿਹਨੂੰ ਕੱਪੜੇ ਪਾਉਣ ਦਾ ਢੰਗ ਹੀ ਨਹੀਂ, ਪਰਨਾ ਬੰਨ੍ਹ ਕੇ ਤੁਰ ਜਾਂਦਾ ਕੰਮ ਤੇ। ਕਮ ਸੇ ਕਮ ਪੱਗ ਤਾਂ ਬੰਨ੍ਹ ਲਾ। ਨਾ ਪਾਉਣ ਦਾ ਲੱਖਣ ਹੈ, ਨਾ ਖੜਨ ਦਾ, ਨਾ ਬੋਲਣ ਦਾ। ਕਿੱਥੋਂ ਅਨਪੜ੍ਹ ਮੇਰੇ ਪੱਲੇ ਪੈ ਗਿਆ ਬਿੱਚੂ ਜਾ।
ਜੱਸੀ, ਪਾਣੀ ਲਈ ਯਾਰ, ਥੱਕ ਗਿਆ ਅੱਜ ਤਾਂ। ਜੱਸੀ।
ਪਰਾਂ ਮਰ, ਹੱਥ ਕਿਉਂ ਲਾ ਰਿਹਾ ਮੈਨੂੰ? ਚਾਰ ਚਾਰ ਦਿਨ ਤੂੰ ਕੱਪੜੇ ਨਹੀਂ ਚੇਂਜ ਕਰਦਾ, ਪਤਾ ਕਿੰਨੀ ਸਮੈਲ ਆ ਰਹੀ ਹੈ।
ਉਹ ਯਾਰ ਹੱਦ ਹੋ ਗਈ, ਗੁੱਸੇ ਕਾਹਤੋਂ ਹੋ ਰਹੀ ਆ? ਮੈਨੂੰ ਫਿਕਰ ਹੋ ਗਈ ਸੀ, ਮੈਂ ਕਿਹਾ ਬੋਲ ਨਹੀਂ ਰਹੀ, ਮੈਂ ਕਿਹਾ ਕਿਤੇ ਬੁਖਾਰ ਨਾ ਹੋਵੇ ਤੈਨੂੰ, ਹੱਥ ਲਾ ਕੇ ਚੈੱਕ ਕਰ ਲਾਂ।
ਅੱਛਾ, ਤੂੰ ਬੜੀ ਇੱਥੇ PhD ਕੀਤੀ ਹੈ ਜਦੋਂ ਤੂੰ ਮੇਰਾ ਬੁਖਾਰ ਚੈੱਕ ਕਰੇਗਾ। ਵੱਡਾ ਆਇਆ ਡਾਕਟਰ।
ਬਾਈ, ਤੂੰ ਤਾਂ ਪੱਲੇ ਨਾਲ ਸੇਰ ਲੂਣ ਬੰਨਿਓ ਫਿਰਦੀ ਆ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ।
ਹੁਣ ਤਾਂ ਬੋਲੇਗਾ ਹੀ, ਦਫਾ ਹੋ ਜਾ ਇੱਥੋਂ ਤੇ ਰੋਟੀਆਂ ਡੱਫ ਲਾ। ਬਣਾਤੀਆਂ ਸੀ ਮੈਂ ਵੀ ਹਾਂ ਅਫਸਰ ਆਊਗਾ ਥੱਕ ਹਾਰ ਕੇ।
ਜੱਸੀ ਯਾਰ, ਤੂੰ ਹਮੇਸ਼ਾ ਮੈਨੂੰ ਨੀਵਾਂ ਕਿਉਂ ਦਿਖਾਉਂਦੀ ਆ? ਤੂੰ ਮੇਰੇ ਤੋਂ ਵੱਧ ਪੜ੍ਹੀ ਲਿਖੀ ਆ, ਹੋ ਸਕਦਾ ਮੇਰੀ ਕੋਈ ਮਜਬੂਰੀ ਹੋਵੇ, ਮੈਂ ਨਾ ਪੜ੍ਹ ਸਕਿਆ।
ਉਹ ਬਸ ਕਰੋ, ਆਪਦੇ ਪ੍ਰਵਚਨ ਨਾ ਆਪਦੇ ਕੋਲ ਰੱਖ, ਠੀਕ ਹੈ? ਜਾਓ ਇੱਥੋਂ। ਟਿਫਨ ਤਾਂ ਲੈ ਆਂਦਾ ਮਹਾਰਾਜ, ਦੱਸ ਕੇ ਵੀ ਨਹੀਂ ਗਿਆ ਵੀ ਟਿਫਨ ਲੈ ਕੇ ਨਹੀਂ ਜਾਣਾ। ਐਵੇਂ ਮੇਰੀ ਮਿਹਨਤ ਖਰਾਬ ਕਰਤੀ, ਨਾਲੇ ਮੇਰੇ ਨੇਲਸ ਖਰਾਬ ਹੋ ਗਏ, ਸਵੇਰ ਸਵੇਰ ਆਟਾ ਗੁੰਨਿਆ। ਪਤਾ ਨਹੀਂ ਰਾਤ ਵਾਲੀ ਗੱਲ ਤੇ ਗੁੱਸਾ ਹੋਣਾ ਹੈ। ਰਵੇ ਗੁੱਸੇ, ਮੈਨੂੰ ਕੀ, ਜਦੋਂ ਲੱਗੀ ਨਾ ਭੁੱਖ ਆਪੇ ਟਿਫਨ ਲੈ ਕੇ ਜਾਊਗਾ, ਮੈਨੂੰ ਕੀ, ਮੇਰਾ ਤਾਂ ਕੰਮ ਨਿਬੜ ਗਿਆ, ਆਪਾਂ ਕਰਦੇ ਰੈਸਟ।
ਇਹਦਾ ਫੇਰ ਫੋਨ ਆ ਗਿਆ। ਹਾਂ ਅਮਨ, ਕਿਵੇਂ ਹੈ?
ਮੈਂ ਵਧੀਆ ਭੈਣੇ, ਤੂੰ ਦੱਸ ਕਿਵੇਂ ਆ? ਨਾਲੇ ਮੈਂ ਤੈਨੂੰ ਖੁਸ਼ਖਬਰੀ ਦੇਣੀ ਆ ਇੱਕ।
ਹਾਂ ਦੱਸ, ਕੀ ਖੁਸ਼ਖਬਰੀ?
ਮੇਰਾ ਰਿਸ਼ਤਾ ਪੱਕਾ ਹੋ ਗਿਆ ਯਾਰ। ਮੁੰਡਾ ਅਮਰੀਕਾ 'ਚ ਟਰਾਂਸਪੋਰਟ ਕੰਪਨੀ ਦਾ ਮਾਲਕ ਹੈ, ਨਾਲੇ ਉੱਥੇ ਪੱਕਾ ਵੀ ਹੈ।
ਅੱਛਾ, ਇਹ ਤਾਂ ਬਹੁਤ ਵਧੀਆ ਗੱਲ ਹੈ। ਕੰਗ੍ਰੈਚੁਲੇਸ਼ਨਸ, ਵਧਾਈਆਂ ਹੋਣ ਤੈਨੂੰ।
ਹਾਂ ਹਾਂ, ਤੈਨੂੰ ਵੀ ਮੁਬਾਰਕਾਂ। ਬਸ ਅਗਲੇ ਮਹੀਨੇ 28 ਤਰੀਕ ਨੂੰ ਮੇਰਾ ਵਿਆਹ ਹੈ, ਇੰਡੀਆ 'ਚ ਹੀ ਵਿਆਹ ਹੋਊਗਾ ਤੇ ਮੈਂ ਵੀ ਬਸ ਇੱਕ ਹਫ਼ਤੇ ਤੱਕ ਵਾਪਸ ਆਉਂਗੀ। ਤੂੰ ਤਿਆਰੀਆਂ ਕਰ ਲੈ, ਜੀਜੂ ਨਾਲ ਸ਼ਾਪਿੰਗ ਸ਼ੂਪਿੰਗ ਵੀ ਕਰ ਲੈ, ਫਿਰ ਮਿਲਦੇ ਆਂ। ਨਾਲੇ ਇਸੇ ਬਹਾਨੇ ਆਪਣੇ ਵਿਆਹ ਤੇ ਮੈਂ ਜੀਜੂ ਨੂੰ ਵੀ ਮਿਲ ਲੂੰਗੀ।
ਹਾਂ ਹਾਂ ਜ਼ਰੂਰ, ਆ ਜਾ ਤੂੰ, ਫਿਰ ਮਿਲਦੇ ਹਾਂ ਆਪਾਂ। ਨਾਲੇ ਮੈਂ ਵੀ ਅੱਜ ਤੋਂ ਹੀ ਸ਼ਾਪਿੰਗ ਸ਼ੁਰੂ ਕਰ ਲੂੰਗੀ।
ਠੀਕ ਹੈ, ਚੱਲ ਫੇਰ ਗੱਲ ਕਰਦੀ ਹਾਂ। ਹੁਣ ਮੈਂ ਵੀ ਆਪਣੇ ਕੰਮ ਕਾਰ ਦੇਖ ਲਵਾਂ, ਫਿਰ ਛੇਤੀ ਤਿਆਰੀ ਕਰਦੀ ਇੰਡੀਆ ਆਉਣ ਦੀ। ਬਾਏ।
ਬਾਏ। ਯਾਰ, ਇਹ ਕਿਹੜੀ ਨਵੀਂ ਟੈਨਸ਼ਨ ਪੈ ਗਈ ਹੁਣ। ਮੈਂ ਤਾਂ ਆਪਦੀ ਸਹੇਲੀ ਨੂੰ ਦੱਸਿਆ ਕਿ ਮੈਂ ਬਹੁਤ ਵੱਡੇ ਖਾਨਦਾਨ 'ਚ ਵਿਆਹੀ ਹੋਈ ਹਾਂ, ਜਦ ਕਿ ਇੱਦਾਂ ਦਾ ਤਾਂ ਕੁਝ ਹੈ ਹੀ ਨਹੀਂ। ਕੀ ਕਰਾਂ ਮੈਂ ਜੱਸੀ, ਕੋਈ ਨਾ ਕੋਈ ਸਕੀਮ ਤਾਂ ਲਾਉਣੀ ਪੈਣੀ ਹੈ। ਸੋਚ ਸੋਚ ਸੋਚ। ਹਾਂ, ਆਹ ਸਕੀਮ ਠੀਕ ਹੈ। ਆ ਚਾਹ ਲੈ ਲਓ।
ਬਣ ਗਈ।
ਆ ਟਿਫਨ ਪਿਆ, ਪੈਕ ਕਰਤਾ ਸੀ, ਆ ਲੈ ਜਾਇਓ, ਠੀਕ ਹੈ?
ਜੱਸੀ, ਇੱਕ ਗੱਲ ਕਹਾਂ ਤੈਨੂੰ ਮੈਂ?
ਹਾਂ।
ਤੂੰ ਮੇਰੇ ਨਾਲ ਨਾ ਇੱਕ ਨੇ ਪਿਆਰ ਨਾਲ ਗੱਲ ਕਰਿਆ ਕਰ, ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਮੰਨਦਾ ਮੈਂ ਤੇਰੇ ਲਾਇਕ ਨਹੀਂ ਹੈਗਾ, ਫਿਰ ਵੀ ਮੈਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ। ਦੇਖ, ਮੈਂ ਅੱਜ ਪੱਗ ਬੰਨੀ ਆ, ਸੋਹਣਾ ਲੱਗਦਾ ਨਾ?
ਹਾਂ ਵਧੀਆ। ਅੱਛਾ ਮੇਰੀ ਗੱਲ ਸੁਣੋ, ਮੈਂ ਇੱਕ ਗੱਲ ਕਰਨੀ ਸੀ।
ਹੂੰ।
ਮੈਨੂੰ ਪੈਸੇ ਚਾਹੀਦੇ ਹੈ, ਮੇਰੀ ਨਾ ਫਰੈਂਡ ਆ ਰਹੀ ਹੈ ਫੋਰਨ ਤੋਂ, ਉਹਦਾ ਵਿਆਹ ਹੈ।
ਇਹ ਤਾਂ ਯਾਰ ਖੁਸ਼ੀ ਵਾਲੀ ਗੱਲ ਆ, ਆਪਾਂ ਬਗ ਚੱਲਾਂਗੇ ਸ਼ਾਪਿੰਗ ਕਰਨ। ਦੱਸ ਕਦੋਂ ਜਾਣਾ?
ਉਹ ਬਸ ਮੈਂ ਆਪੇ ਚੱਲ ਜੂ, ਤੁਸੀਂ ਪੈਸੇ ਦਿਓ ਮੈਨੂੰ।
ਉਹ ਯਾਰ ਲੋਕ ਕੀ ਕਹਿਣਗੇ? ਨਹੀਂ, ਆਪਾਂ ਦੋਨੇ ਚੱਲਾਂਗੇ।
ਤੁਸੀਂ ਇੰਨੀ ਟੈਨਸ਼ਨ ਨਾ ਲਓ, ਤੁਸੀਂ ਮੈਨੂੰ ਸਿਰਫ ਪੈਸੇ ਦਿਓ, ਮੈਂ ਆਪਣੇ ਆਪ ਚੱਲ ਜੂ।
ਚੱਲ ਅੱਛਾ ਬਾਬਾ, ਮੈਂ ਅੱਜ ਬਾਬੂ ਨਾਲ ਗੱਲ ਕਰਦਾ, ਮੈਂ ਪੈਸੇ ਲਿਆਉਂਗਾ ਸ਼ਾਮ ਨੂੰ। 2000 ਬਹੁਤ ਆ?
2000? ਕਿਹੜੀ ਦੁਨੀਆ 'ਚ ਤੁਰੇ ਫਿਰਦੇ ਹੋ? 2000 'ਚ ਤਾਂ ਮੇਰੀ ਜੁੱਤੀ ਵੀ ਨਹੀਂ ਆਉਂਦੀ। ਮੈਨੂੰ 50,000 ਰੁਪਏ ਚਾਹੀਦੇ ਆ।
ਤੇਰਾ ਦਿਮਾਗ ਸਹੀ ਆ? 8000 ਤਾਂ ਮੇਰੀ ਤਨਖਾਹ ਆ, ਬਾਬੂ ਤੋਂ ਮੈਂ ਪਹਿਲੀ ਐਡਵਾਂਸ ਚ ਫੜੀ ਬੈਠਾ, ਹੋਰ ਘਰ ਦੇ 100 ਖਰਚੇ ਨੇ, 50,000 ਨਹੀਂ ਮੈਥੋਂ ਦਿੱਤਾ ਜਾਣਾ।
ਮੈਂ ਆਪਦੇ ਘਰੇ ਨਾ ਇਹੀ ਐਸ਼ ਕੀਤੀ ਹੈ ਤੇ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਮੇਰੀ ਹਰ ਜ਼ਰੂਰਤ ਦਾ ਧਿਆਨ ਰੱਖੋ। ਇਸ ਕਰਕੇ ਮੈਨੂੰ ਪੈਸੇ ਚਾਹੀਦੇ ਹੈ।
ਉਹ ਪਰ ਯਾਰ ਮੈਂ ਤੇਰੇ ਡੈਡੀ ਜਿੰਨਾ ਅਮੀਰ ਥੋੜੀ ਆ, ਮੈਥੋਂ ਨਹੀਂ ਇੰਨੇ ਖਰਚੇ ਹੋਣੇ।
ਇਹ ਤਾਂ ਵਿਆਹ ਕਰਾਉਣ ਤੋਂ ਪਹਿਲਾਂ ਸੋਚਣਾ ਸੀ। ਨਾਲੇ ਜਿਹੜੀ ਤੁਸੀਂ ਠੇਕੇ ਤੇ ਜ਼ਮੀਨ ਦਿੱਤੀ ਹੈ, ਉਸ ਬੰਦੇ ਤੋਂ ਪੈਸੇ ਲਿਆਓ ਤੁਸੀਂ।
ਉਹ ਯਾਰ ਮੈਂ ਠੇਕੇ ਵਾਲੇ ਤੋਂ ਤਾਂ ਪਹਿਲੀ ਭੈਣ ਦੇ ਵਿਆਹ ਵਾਸਤੇ ਐਡਵਾਂਸ ਫੜ ਕੇ ਨੇ, ਜਦ ਤੱਕ ਪੈਸੇ ਪੂਰੇ ਨਹੀਂ ਹੁੰਦੇ ਅਗਲਾ ਕਿੱਥੋਂ ਦੇ ਦੂ?
ਤੇਰਾ ਤਾਂ ਆਹੀ ਸਿਆਪਾ ਰਹਿਣਾ। ਪਤਾ ਨਹੀਂ ਮੇਰੇ ਘਰਦਿਆਂ ਨੇ ਕੀ ਦੇਖ ਲਿਆ ਸੀ ਤੇਰੇ 'ਚ, ਜਿਹੜਾ ਤੇਰੇ ਵਰਗਾ ਨਮੂਨਾ ਮੇਰੇ ਪੱਲੇ ਪਾਤਾ।
ਮੈਨੂੰ ਪੈਸੇ ਚਾਹੀਦੇ ਆ, 2 ਦਿਨ ਦੇ ਰਹੀ ਹਾਂ ਮੈਂ। ਨਾ ਪੈਸੇ ਦਿੱਤੇ ਨਾ, ਮੈਂ ਘਰ ਛੱਡ ਕੇ ਚਲ ਜੂ, ਬਾਕੀ ਤੁਸੀਂ ਸੋਚ ਲਿਓ।
ਉਹ ਜੇ ਜੱਸੀ ਘਰ ਛੱਡ ਕੇ ਚਲੀ ਗਈ, ਬਹੁਤ ਵੱਡੀ ਬਦਨਾਮੀ ਹੋ ਜੂ ਪਿੰਡ 'ਚ। ਲੋਕ ਕੀ ਕਹਿਣਗੇ ਕਿ ਜਨਾਨੀ ਨੂੰ ਖਵਾਇਆ ਨਹੀਂ ਗਿਆ। ਪੈਸਿਆਂ ਦਾ ਹੀਲਾ ਤਾਂ ਕਰਨਾ ਹੀ ਪਊਗਾ। ਚੱਲ ਦੇਖਦਾ, ਪਹਿਲਾਂ ਕੰਮ ਤੇ ਜਾਵਾਂ। ਆ ਲੈ, ਪੂਰਾ 50,000 ਆ, ਲੈ ਲਈ ਜੋ ਲੈਣਾ। ਹੁਣ ਤਾਂ ਖੁਸ਼ ਆ?
ਹਾਂ ਹਾਂ, ਖੁਸ਼ ਹਾਂ। ਸ਼ੁਕਰ ਹੈ ਤੂੰ ਲੈ ਆਇਆ ਪੈਸੇ, ਨਹੀਂ ਤਾਂ ਮੈਂ ਤਾਂ ਬੈਗ ਪੈਕ ਕਰਨ ਲੱਗੀ ਸੀ।
ਉਹ ਯਾਰ ਜੱਸੀ, ਐਂ ਕਾਹਨੂੰ ਕਹਿੰਦੀ ਆ? ਤੇਰੇ ਤੋਂ ਬਿਨਾਂ ਮੇਰਾ ਹੈਗਾ ਕੌਣ ਆ? ਹੁਣ ਤਾਂ ਖੁਸ਼ ਹੋ ਜਾ, ਹੁਣ ਤਾਂ ਮੈਂ ਪੈਸੇ ਲੈ ਆਇਆ।
ਹਾਂ ਹਾਂ, ਖੁਸ਼ ਹਾਂ ਮੈਂ। ਵੈਸੇ ਪੈਸੇ ਲੈ ਕੇ ਕਿੱਥੋਂ ਆਇਆ? ਕੋਈ ਚੋਰੀ ਡਕੈਤੀ ਤਾਂ ਨਹੀਂ ਕੀਤੀ?
ਉਹ ਯਾਰ, ਮਾੜਾ ਮੋਟਾ ਸੋਚ ਸਮਝ ਕੇ ਬੋਲਿਆ ਕਰ। ਤੂੰ ਬੇਇੱਜ਼ਤੀ ਕਰਨ ਲੱਗੇ ਦੇਖਦੀ ਵੀ ਨਹੀਂ ਜਮੀ। ਜੇ ਕਿਸੇ ਨੇ ਆਂਢੀ ਗੁਆਂਢੀ ਨੇ ਸੁਣ ਲਿਆ, ਕੀ ਕਹਿਣਗੇ? ਮਿਹਨਤ ਕਰਦਾ ਮੈਂ, ਹੁਣ ਥੋੜ੍ਹੀ ਜਿਹੀ ਡਬਲ ਮਿਹਨਤ ਕਰ ਲੂੰਗਾ।
ਚੱਲ ਠੀਕ ਹੈ, ਠੀਕ ਹੈ। ਵੈਸੇ ਵੀ ਮੈਂ ਕੀ ਲੈਣਾ, ਮੈਂ ਚੱਲੀ ਸ਼ਾਪਿੰਗ ਕਰਨ।
ਉਹ ਯਾਰ, ਆਪਾਂ ਦੋਨੇ ਜਣੇ ਚੱਲਦੇ ਆਂ, ਨਾਲੇ ਮੈਂ ਆਪਣੇ ਲਈ ਕੁਛ ਲੈ ਲੂੰਗਾ, ਇੱਕ ਅੱਧਾ ਸੂਟ।
ਨਹੀਂ ਨਹੀਂ, ਮੈਂ ਆਪਣੇ ਆਪ ਚੱਲ ਜੂ ਔਰ ਮੈਂ ਤੇਰੇ ਵਾਸਤੇ ਸੂਟ ਲੈ ਆਉਂਗੀ। ਮੈਂ ਚੱਲੀ ਹਾਂ, ਮੈਂ ਤੇਰੇ ਵਾਸਤੇ ਰੋਟੀ ਬਣਾਤੀ ਹੈ, ਖਾ ਲਈ, ਠੀਕ ਹੈ?
ਉਹ ਯਾਰ, ਤੂੰ ਜਾਏਂਗੀ ਕਿਹਦੇ ਕੋਲ ਪਰ?
ਮੈਂ ਆਪਣੇ ਆਪ ਚੱਲ ਜੂੰਗੀ, ਮੇਰੀ ਫਰੈਂਡ ਆ ਰਹੀ ਹੈ, ਉਹਦੇ ਨਾਲ ਮੈਂ ਕਾਰ ਤੇ ਜਾਊਂਗੀ। ਤੂੰ ਟੈਨਸ਼ਨ ਨਾ ਲੈ, ਰੋਟੀ ਖਾ ਲਈ।
ਖਾ ਲੂੰਗਾ ਰੋਟੀ। ਕੀ ਆ ਯਾਰ, ਪਹਿਲਾਂ ਇੰਨਾ ਟਾਈਮ ਹੋ ਗਿਆ। ਉਹ ਯਾਰ ਜੱਸੀ ਤਾਂ ਨਾ ਬਾਹਲੀ ਤਿਆਰ ਹੋਣ ਨੂੰ ਟਾਈਮ ਲਾਉਂਦੀ ਆ। 1 ਵੱਜ ਗਿਆ ਦੁਪਹਿਰ ਦਾ, ਦੱਸ ਕਦੋਂ ਆਊਗੀ? ਉਹ ਆ ਗਈ ਜੱਸੀ। ਇੰਨਾ ਲੇਟ ਯਾਰ, ਬਹੁਤ ਟਾਈਮ ਲਾਉਂਦੇ ਤੂੰ ਤਿਆਰ ਹੋਣ ਨੂੰ। ਚੱਲ ਚੱਲੀਏ ਛੇਤੀ। ਆਹਾ ਹਾ, ਤੂੰ ਤਾਂ ਸੋਹਣੀ ਓ ਬਹੁਤ ਜ਼ਿਆਦਾ ਲੱਗ ਰਹੀ ਆ। ਦੇਖੀ ਕਿਤੇ ਮੇਰੀ ਨਜ਼ਰ ਨਾ ਤੈਨੂੰ ਲੱਗ ਜੇ। ਰੱਬ ਕਰੇ ਮੇਰੀ ਵੀ ਉਮਰ ਤੈਨੂੰ ਲੱਗ ਜੇ।
ਤੇਰੀ ਕਿੱਥੋਂ ਦੀ ਤਿਆਰੀ ਆ?
ਕਿਉਂ ਮਜ਼ਾਕ ਕਰਦੀ ਆ ਯਾਰ? ਚੱਲ ਛੇਤੀ, ਪਹਿਲਾਂ ਬਹੁਤ ਲੇਟ ਹੋ ਗਿਆ, ਕਿਤੇ ਆਪਣੇ ਜਾਣ ਤੋਂ ਪਹਿਲਾਂ ਬਰਾਤ ਨਾ ਆ ਜੇ। ਨਾਲੇ ਤੂੰ ਤਾਂ ਮੇਰੇ ਵਾਸਤੇ ਯਾਰ ਪੈਂਟ ਕਮੀਜ਼ ਲਿਆਉਣਾ ਭੁੱਲ ਗਈ ਸੀ। ਮੈਂ ਕਿਹਾ ਟਾਈਮ ਹੀ ਕੱਢਣਾ, ਮੇਰੇ ਦੋਸਤ ਦੇ ਪਾਏ ਨੇ। ਦੇਖੀ ਕਿਹੋ ਜਿਹੇ ਲੱਗ ਰਹੇ ਨੇ।
ਮੈਂ ਤੈਨੂੰ ਨਾਲ ਨਹੀਂ ਲੈ ਕੇ ਜਾਣਾ, ਮੈਂ ਇਕੱਲੀ ਜਾਊਂਗੀ। ਨਾਲੇ ਤੇਰੀ ਔਕਾਤ ਹੈਗੀ ਹੈ ਮੇਰੇ ਨਾਲ ਜਾਣ ਦੀ? ਤੇਰੇ ਤੋਂ ਜ਼ਿਆਦਾ ਤਾਂ ਨਾ ਮੇਰੇ ਪੇਕਿਆਂ ਦੇ ਘਰ ਦੇ ਨੌਕਰ ਹੀ ਵਧੀਆ ਲੱਗਦੇ ਆ। ਵੱਡਾ ਆਇਆ। ਤੈਨੂੰ ਲੈ ਗਈ ਨਾ ਤਾਂ ਮੇਰਾ ਤਾਂ ਮਰਨ ਹੋ ਜਾਊਗਾ, ਬੇਇੱਜ਼ਤੀ ਹੋ ਜਾਊਗੀ ਮੇਰੀ ਸਾਰਿਆਂ ਸਾਹਮਣੇ। ਵੈਸੇ ਵੀ ਨਾ ਮੈਂ ਤੈਨੂੰ ਲੈਣ ਨਹੀਂ ਆਈ ਸੀ, ਮੈਂ ਤਾਂ ਆਪਣਾ ਪਰਸ ਲੈਣ ਆਈ ਸੀ। ਹਾਂ, ਜਾਊਂਗੀ ਮੈਂ ਤੇਰੇ ਨਾਲ, ਇਹਦੇ ਤੇ ਜਾਊਂਗੀ ਮੈਂ। ਮੈਂ ਆਪਣੀ ਫਰੈਂਡ ਨਾਲ ਨਾ ਕਾਰ ਤੇ ਜਾਊਂਗੀ। ਵੱਡਾ ਆਇਆ।
ਭਾਬੀ ਦੇਖੋ, ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਬਾਈ ਨੇ ਤਾਂ ਤੁਹਾਨੂੰ ਪਤਾ ਹੁਣ ਮੁੜਨਾ ਨਹੀਂ, ਹੁਣ ਔਖੇ ਸੌਖੇ ਹੋ ਕੇ ਦਿਨ ਤਾਂ ਤੁਹਾਨੂੰ ਕੱਢਣੇ ਹੀ ਪੈਣੇ ਨੇ। ਤੇ ਬਾਈ ਨੇ ਆ 15 ਲੱਖ ਰੁਪਈਆ ਮੈਨੂੰ ਦਿੱਤਾ ਸੀ ਤੁਹਾਨੂੰ ਦੇਣ ਵਾਸਤੇ। ਉਹਦੇ ਕੋਲ ਜਿੰਨੀ ਕੁ ਜ਼ਮੀਨ ਸੀ ਨਾ, ਉਹ ਮਰਨ ਤੋਂ ਪਹਿਲਾਂ ਉਹ ਵੇਚ ਗਿਆ ਸੀ ਸਾਰੀ। ਆਹ ਪੈਸੇ ਰੱਖ ਲਿਓ ਤੁਸੀਂ।
ਤੁਹਾਨੂੰ ਕਿਵੇਂ ਪਤਾ ਲੱਗਿਆ ਹੈ?
ਜਿਸ ਦਿਨ ਤੁਸੀਂ ਬਾਈ ਤੋਂ 50,000 ਮੰਗਿਆ ਨਾ ਸ਼ਾਪਿੰਗ ਲਈ, ਉਹ ਮੇਰੇ ਕੋਲ ਆਇਆ ਸੀਗਾ ਤੇ ਬਹੁਤ ਦੁਖੀ ਸੀ। ਕਹਿੰਦਾ ਮੈਂ ਤੇਰੀ ਭਾਬੀ ਦਾ ਕੋਈ ਸੁਪਨਾ ਨਹੀਂ ਪੂਰਾ ਕਰ ਸਕਿਆ। ਉਹ ਤੁਹਾਡੇ ਸਾਰੇ ਸੁਪਨੇ ਪੂਰੇ ਕਰਨਾ ਚਾਹੁੰਦਾ ਸੀ ਤੇ ਨਾ ਹੀ ਉਹਨੂੰ ਕੋਈ ਵਧੀਆ ਨੌਕਰੀ ਲੱਭੀ, ਤੇ ਠੇਕੇ ਵਾਲੀ ਜਿੰਨੀ ਕੁ ਜ਼ਮੀਨ ਸੀ ਉਹਦੇ ਪੈਸੇ ਠੇਕੇਦਾਰੇ ਦੱਬ ਲੈਂਦਾ ਸੀ, ਕਿਉਂਕਿ ਉਹਨੇ ਉਹਦੀ ਭੈਣ ਦੇ ਵਿਆਹ 'ਚ ਵਿਆਜ ਤੇ ਪੈਸੇ ਲਏ ਸੀ ਬਹੁਤ ਜ਼ਿਆਦੇ।
ਪਰ ਦੀਪੇ ਨੇ ਮੈਨੂੰ 50,000 ਰੁਪਏ ਕਿਵੇਂ ਦਿੱਤੇ ਸੀ ਜਿਸ ਨਾਲ ਮੈਂ ਸ਼ਾਪਿੰਗ ਕੀਤੀ ਸੀ?
ਉਹ ਮੇਰੇ ਤੋਂ ਲੈ ਕੇ ਗਿਆ ਸੀਗਾ, 6 ਮਹੀਨਿਆਂ ਦਾ ਕਹਿ ਕੇ ਲੈ ਕੇ ਗਿਆ ਸੀ ਵੀ 6 ਮਹੀਨੇ ਬਾਅਦ ਮੋੜ ਦੂੰਗਾ। ਤੇ ਉਹਦਾ ਵਿਆਜ ਤੇ ਉਹ ਪੈਸੇ ਤਾਰਨ ਲਈ ਨਾ ਉਹ ਰਾਤ ਨੂੰ ਦਾ ਉਹ ਸਿਕਿਉਰਿਟੀ ਦੀ ਨੌਕਰੀ ਕਰਦਾ ਸੀ ਤੇ ਦਿਨੇ ਉਹ ਕਿਸੇ ਕੱਪੜੇ ਦੀ ਦੁਕਾਨ ਤੇ ਲੱਗਿਆ ਹੋਇਆ ਸੀ ਵੀ ਜਲਦੀ ਤੋਂ ਜਲਦੀ ਕਰਜ਼ਾ ਲਾਹ ਸਕੇ। ਤੇ ਉਹ ਤੁਹਾਡੇ ਸਾਰੇ ਸੁਪਨੇ ਪੂਰੇ ਕਰਨੇ ਚਾਹੁੰਦਾ ਸੀ ਉਹ। ਭਾਬੀ, ਜਿਸ ਦਿਨ ਤੁਸੀਂ ਵਿਆਹ ਗਏ ਤੇ ਨਾ, ਉਸ ਦਿਨ ਰਾਤ ਨੂੰ ਬਾਈ ਮੇਰੇ ਕੋਲ ਆਇਆ ਸੀ। ਉਹਨੇ ਜ਼ਿੰਦਗੀ 'ਚ ਪਹਿਲੀ ਵਾਰੀ ਦਾਰੂ ਪੀਤੀ ਸੀ ਉਹਦੇ, ਤੇ ਮੈਨੂੰ ਕਹਿੰਦਾ ਕੱਲ੍ਹ ਨੂੰ ਮੈਂ ਸਾਰੀ ਜ਼ਮੀਨ ਵੇਚ ਦੇਣੀ ਆ, ਤੇ ਕਹਿੰਦਾ ਆਹ ਸਾਰੇ ਪੈਸੇ ਜ਼ਮੀਨ ਵਾਲੇ ਤੂੰ ਆਪਦੀ ਭਾਬੀ ਨੂੰ ਦੇ ਦੀ, ਤੇ ਇਹ ਕਹੀਂ ਕਿ ਆਪਦੇ ਪੇਕੇ ਜਾ ਕੇ ਕੋਈ ਅਮੀਰ ਜਿਹਾ ਮੁੰਡਾ ਲੱਭ ਕੇ ਨਾ ਉਹਦੇ ਨਾਲ ਵਿਆਹ ਕਰਾ ਕੇ ਆਪਦੇ ਸਾਰੇ ਸੁਪਨੇ ਪੂਰੇ ਕਰ ਲਵੇ ਤੇ ਖੁਸ਼ ਰਹੇ। ਮੈਨੂੰ ਤਾਂ ਇੰਨੀ ਕੁ ਗੱਲ ਹੀ ਕਹੀ ਸੀ ਬਾਈ ਨੇ।
ਤੁਸੀਂ ਠੀਕ ਹੋ? ਤੁਸੀਂ ਠੀਕ ਹੋ?
ਉਹ ਕੀ ਹੋ ਗਿਆ ਤੈਨੂੰ, ਇੰਨੀ ਘਬਰਾਈ ਕਾਹਤੋਂ ਪਈ ਆਂ ਸਵੇਰੇ ਸਵੇਰੇ?
ਬਹੁਤ ਭੈੜਾ ਸੁਪਨਾ ਦੇਖਿਆ, ਪਰ ਉਸ ਸੁਪਨੇ ਨੇ ਮੇਰੀ ਅੱਖਾਂ ਖੋਲ੍ਹਤੀਆਂ। ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਬਹੁਤ ਬੇਫਜ਼ੂਲੀ ਖਰਚੀ ਕੀਤੀ ਅਤੇ ਤੁਹਾਡੀ ਅਨਪੜ੍ਹਤਾ ਲਈ ਤੁਹਾਨੂੰ ਬਹੁਤ ਤਾਨੇ ਦਿੱਤੇ ਆ। I'm sorry.
ਉਹ ਛੱਡ ਯਾਰ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈ? ਨਾਲੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਵਾਪਸ ਆ ਜਾਣਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਲੈ ਤੂੰ ਚਾਹ ਪੀ, ਚਾਹ ਠੰਡੀ ਹੋ ਰਹੀ ਆ।
ਨਹੀਂ, ਇੱਕ ਮਿੰਟ ਰੁਕੋ ਤੁਸੀਂ।
10,000 ਰੁਪਏ ਬਚ ਗਏ ਸੀ ਸ਼ਾਪਿੰਗ ਤੋਂ। ਮੈਂ ਸੋਚਿਆ ਸੀਗਾ ਵੀ ਇਹਦੇ 'ਚ 40,000 ਰੁਪਏ ਪਾ ਕੇ ਆਪਾਂ ਘੁੰਮਣ ਜਾਵਾਂਗੇ, ਪਰ ਨਹੀਂ, ਹੁਣ ਮੈਨੂੰ ਸਮਝ ਆ ਗਈ ਕਿ ਬੇਫਿਜ਼ੂਲੀ ਖਰਚੀ ਕਰਕੇ ਕੁਛ ਨਹੀਂ ਮਿਲਦਾ। ਆਪਾਂ ਨੂੰ ਲੋਕਾਂ ਦੀ ਵਾਹ ਵਾਹ ਹੀ ਨਹੀਂ ਮਿਲਦੀ, ਉਲਟਾ ਆਪਣੇ ਸਿਰ ਕਰਜ਼ਾ ਚੜ੍ਹਦਾ ਅਤੇ ਆਪਾਂ ਦਿਖਾਵੇ 'ਚ ਫਸੇ ਰਹਿੰਦੇ ਹਾਂ। ਮੈਨੂੰ ਮਾਫ ਕਰ ਦਿਓ। ਮੈਂ ਹੁਣ ਸੋਚ ਲਿਆ ਕਿ ਮੈਂ ਨਾ ਹੁਣ ਇੱਕ ਨੌਕਰੀ ਲੱਭੂੰਗੀ ਤਾਂ ਕਿ ਮੈਂ ਤੁਹਾਡੀ ਹੈਲਪ ਕਰਾਂ, ਤਾਂ ਕਿ ਆਪਣਾ ਖਰਚਾ ਘਟੇ।
ਚੱਲ ਜਿਵੇਂ ਤੈਨੂੰ ਠੀਕ ਲੱਗੇ। ਹਾਂਜੀ, ਦੇਖ ਲਈ ਵੀਡੀਓ? ਜੇ ਦੇਖ ਲਈ, ਜੇ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਕਰਿਓ, ਕਮੈਂਟਸ 'ਚ ਦੱਸਿਓ ਕਿਵੇਂ ਲੱਗ ਰਹੀ ਵੀਡੀਓ, ਕਿਵੇਂ ਇੱਕ ਅਮੀਰ ਘਰ ਦੀ ਕੁੜੀ ਨੇ ਗਰੀਬ ਮੁੰਡੇ ਦਾ ਦਿਵਾਲਾ ਕੱਢਿਆ, ਪਰ ਬਾਅਦ 'ਚ ਉਹਨੂੰ ਅਕਲ ਆ ਗਈ। ਹਾਂ, ਇੱਕ ਐਦਾਂ ਦੇ ਵੀਡੀਓ ਅਸੀਂ ਲਗਾਤਾਰ ਹਰ ਐਤਵਾਰ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
Like and subscribe.
ਹਾਂਜੀ, ਮੈਮ ਨੇ ਕਿਹਾ ਲਾਈਕ ਐਂਡ ਸਬਸਕ੍ਰਾਈਬ ਕਰ ਲਓ ਪਟਿਆਲਾ ਪਿਕਚਰ ਨੂੰ। ਮਿਲਦੇ ਹਾਂ ਅਗਲੇ ਐਤਵਾਰ ਇੱਕ ਹੋਰ ਵਧੀਆ ਵੀਡੀਓ ਦੇ ਨਾਲ, ਉਦੋਂ ਲਈ ਰੱਬ ਰਾਖਾ।